ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਤੰਦਰੁਸਤ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਜੀ ਭੁੱਲਿਆ ਕਰੋ। ਤੇ ਪਹਿਲਾਂ ਤਾਂ ਜੀ ਜਿੰਨੇ ਸਾਡੇ ਨਾਲ ਨਵੇਂ ਤੇ ਪੁਰਾਣੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ, ਤੇ ਆਪਣੇ ਵੀ ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਦਿੰਦੇ ਰਹਿੰਦੇ ਆ ਤੇ ਸਾਡੀਆਂ ਕਮੀਆਂ ਸਾਨੂੰ ਜ਼ਰੂਰ ਦੱਸਦੇ ਰਹਿੰਦੇ ਆ, ਤੇ ਅਸੀਂ ਉਹ ਕਮੀਆਂ ਨੂੰ ਜ਼ਰੂਰ ਦੂਰ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਜੀ, ਵੀ ਅਸੀਂ ਆਹ ਕਮੀਆਂ ਜੇ ਸਾਡੀ ਵੀਡੀਓ ਦੇ ਵਿੱਚ ਬਣਾਉਣ ਦੇ ਟਾਈਮ ਦੇ, ਕਹਿਣ ਦੇ ਟਾਈਮ ਦੇ ਵਿੱਚ, ਤਾਂ ਅਸੀਂ ਉਹ ਚੀਜ਼ਾਂ ਨੂੰ ਦੂਰ ਕਰੀਏ। ਫਰਜ਼ ਵੀ ਬਣਦੇ ਆ ਨਾ ਜੀ, ਕਿਉਂਕਿ ਜਦੋਂ ਆਪਾਂ ਨੇ ਤੁਹਾਨੂੰ ਆਪਣਾ ਫੈਮਿਲੀ ਮੈਟਰ ਬਣਾਏ ਦਿੱਤਾ, ਤੁਸੀਂ ਸਾਡੇ ਫੈਮਿਲੀ ਮੈਂਬਰ ਬਣੇ ਗਏ, ਤੇ ਤੁਹਾਡੇ ਫਰਜ਼ ਵੀ ਬਣਦੇ ਨੇ ਸਾਡੀਆਂ ਕਮੀਆਂ ਦੱਸਣ ਦੇ। ਤੇ ਇੱਕ ਸਾਡੀ ਭੈਣ ਆ ਜੀ ਦਿੱਲੀ ਤੋਂ, ਉਹਨਾਂ ਦਾ ਕੱਲ੍ਹ ਮੈਸੇਜ ਆਇਆ ਤੇ ਉਹ ਕਹਿੰਦੀ ਜੀ ਤੁਸੀਂ ਦਿੱਲੀ ਜਦੋਂ ਨਿਆਣਿਆਂ ਨੂੰ ਛੁੱਟੀ ਹੋਊਗੀ, ਛੁੱਟੀਆਂ ਹੋ ਗਈਆਂ ਗਰਮੀਆਂ ਦੀਆਂ, ਤੁਸੀਂ ਜ਼ਰੂਰ ਸਾਡੇ ਕੋਲ ਆਇਓ ਤੇ ਅਸੀਂ ਤੁਹਾਨੂੰ ਮਾੜਾ ਮੋਟਾ ਘੁਮਾਵਾਂਗੇ, ਦਿੱਲੀ ਦਿਖਾਵਾਂਗੇ। ਚਲੋ ਭੈਣੇ, ਤੁਹਾਡਾ ਧੰਨਵਾਦ ਆ। ਤੁਸੀਂ ਜੇ ਸਾਨੂੰ ਇੰਨਾ ਪਿਆਰ ਕਰਦੇ ਆ ਤੇ ਤਾਂ ਹੀ ਤੁਸੀਂ ਸਾਨੂੰ ਇਹ ਆਪਣਾ ਸਮਝ ਕੇ ਸਾਨੂੰ ਬੁਲਾ ਰਹੇ ਆ, ਤੁਹਾਡਾ ਧੰਨਵਾਦ। ਪਰ ਭੈਣੇ, ਗੱਲ ਹੈਗੀ ਐਦਾਂ, ਹੁਣ ਛੁੱਟੀਆਂ ਤਾਂ ਗਰਮੀ ਦੀਆਂ ਹੋ ਜਾਣੀਆਂ ਨਿਆਣਿਆਂ ਨੂੰ ਅਗਲੇ ਮਹੀਨੇ ਜੂਨ 'ਚੋਂ, ਪਰ ਤੁਸੀਂ ਸੱਚ ਪੁੱਛੋ ਇੰਨਾ ਕੁ ਬਿਜੀ ਅਸੀਂ ਹੁੰਨੇ ਆ, ਇੱਕ ਨਾ ਇੱਕ ਬੰਦੇ, ਜੇ ਹੁਣ ਮੰਨ ਲਓ ਮੈਂ ਕਿਤੇ ਬਾਹਰ ਜਾਣਾ, ਕਿਤੇ ਘੁੰਮਣ ਜਾਣਾ ਹੈ, ਜਾਂ ਮੈਂ ਕਿਤੇ ਗੁਰਦੁਆਰਾ ਸਾਹਿਬ ਜਾਣਾ ਹੈ, ਜਾਂ ਮਾੜਾ ਮੋਟਾ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੈ, ਕੋਈ ਨਾ ਕੋਈ ਸਾਡੇ ਵਿੱਚੋਂ ਇੱਥੇ ਹੋਣਾ ਜ਼ਰੂਰੀ ਆ। ਜੇ ਮੰਨ ਲਓ ਮੈਂ ਔਰ ਚਰਨਜੀਤ ਜਾਂਦੇ ਆ ਤਾਂ ਅਸੀਂ ਇੱਥੇ ਆਪਣੇ ਆਪਣੇ ਭਰਾ ਨੂੰ, ਕਿਸੇ ਨੂੰ ਵੀ ਇੱਥੇ ਛੱਡ ਕੇ ਸਾਨੂੰ ਜਾਣਾ ਹੀ ਪੈਣਾ। ਅਸੀਂ ਜਿੱਥੇ ਡਿਊਟੀ ਕਰਦੇ ਹਾਂ, ਇੱਥੇ ਸਾਨੂੰ ਇਕੱਲਾ ਸੁੰਨਮਸਾਨ ਛੱਡ ਕੇ ਨਹੀਂ ਜਾਣਾ ਪੈਣਾ, ਕਿਉਂਕਿ ਅਫਸਰਾਂ ਦਾ ਕਿਹਾ ਹੋਇਆ ਔਰ ਉਹਨਾਂ ਦਾ ਆਇਆ ਹੋਇਆ ਪਤਾ ਨਹੀਂ ਲੱਗਣਾ ਕਦੋਂ ਖੜ੍ਹ ਕੇ ਆ ਕੇ, ਕਿਉਂਕਿ ਅਫਸਰ ਨੇ ਤਾਂ ਪੁੱਛਣਾ ਹੈ ਵੀ ਦੱਸੋ ਭਾਈ ਉੱਥੇ ਜਿੰਦੇ ਕਿਉਂ ਲੱਗੇ ਹੋਏ ਸੀ। 24 ਘੰਟੇ ਖੁੱਲ੍ਹਾ ਰਹਿੰਦਾ, ਪਰ ਰਾਤ ਨੂੰ ਅਸੀਂ ਇੱਕ ਸਿਰਫ ਕੁੰਡਾ ਲਾ ਕੇ ਤਾਂ ਪੈਂਦੇ ਵੀ ਕੋਈ ਚੋਰੀ ਡਕੈਤੀ ਦਾ ਕੰਮ ਆ ਨਾ ਜੀ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੋਰੀਆਂ ਡਕੈਤੀਆਂ ਵੀ ਬਹੁਤ ਵਧੀਆਂ ਹੋਈਆਂ, ਤੇ ਆਪਣਾ ਤੁਸੀਂ ਧਿਆਨ ਜ਼ਰੂਰ ਰੱਖਿਆ ਕਰੋ। ਤੇ ਇੱਧਰ ਸਾਡੇ ਤਕਰੀਬਨ 22-23 ਕਿਲੋਮੀਟਰ ਆ ਜੀ ਸ਼ਹਿਰ ਮਾਛੀਵਾੜਾ, ਤੇ ਉੱਥੇ ਕਹਿੰਦੇ ਵੀ ਕੁਛ 11-12 ਦੇ ਵਿੱਚ ਵਿੱਚ ਉੱਥੇ ਗੱਡੀਆਂ ਦੇ ਵਿੱਚੋਂ ਕਹਿੰਦੇ ਤੇਲ ਕੱਢਿਆ ਗਿਆ। ਕਹਿੰਦੇ 70 ਲੀਟਰ ਘੱਟੋ ਘੱਟ ਉਸ ਪਿੰਡ ਦੇ ਵਿੱਚੋਂ ਜਿਹੜੀਆਂ ਗੱਡੀਆਂ ਖੜ੍ਹੀਆਂ, 70 ਲੀਟਰ ਤੇਲ ਨਿਕਲਿਆ।
70 ਲੀਟਰ ਤੇਲ ਕੱਢ ਕੇ ਉਹ ਲੈ ਗਏ ਤੇ ਪਤਾ ਨਹੀਂ ਲੱਗਿਆ ਕੌਣ ਤੇ, ਕਿਉਂਕਿ ਮੂੰਹਾਂ ਦੇ ਉੱਪਰ ਉਹਨਾਂ ਨੇ ਆਪਣੇ ਬੰਨੇ ਹੋਏ ਤੇ ਰੁਮਾਲ ਮਾਰੇ ਹੋਏ ਤੇ ਕਈਆਂ ਨੇ ਢਾਠੇ ਮਾਰੇ ਹੋਏ ਤੇ ਪਰਨੇ ਦੇ। ਤੇ ਗੱਡੀ ਉਹਨਾਂ ਕੋਲ ਹੈਗੀ ਤੀ ਟਾਟਾ ਇੰਡੀਗੋ, ਟਾਟਾ ਇੰਡੀਗੋ ਤੀ, ਪਰ ਉਹਦਾ ਜਿਹੜਾ ਨੰਬਰ ਤਾਂ ਉਹ ਦਿਖ ਨਹੀਂ ਤਾ ਰਿਹਾ ਪ੍ਰੋਪਰ, ਕਿਉਂਕਿ ਨੰਬਰ ਮਟਿਆ ਹੋਇਆ ਤਾਂ ਮਾੜਾ ਮੋਟਾ, ਉਹਨਾਂ ਨੇ ਉੱਪਰ ਕੁਝ ਲਾਇਆ ਹੋਇਆ ਤਾਂ ਵੀ ਕੈਮਰੇ ਵਿੱਚ ਨਾ ਆਵੇ। ਤੇ ਬੇਨਤੀ ਹੈ ਜੀ, ਆਪਣਾ ਖਾਸ ਧਿਆਨ ਰੱਖਿਆ ਕਰੋ ਜਿਹੜੇ ਸਾਡੇ ਨੇੜੇ ਤੇੜੇ ਦੇ ਵੀਡੀਓ ਦੇਖਦੇ ਆ। ਔਰ ਰਾਤ ਬਰਾਤ ਵੀ ਦੁਪਹਿਰ ਨੂੰ ਕੋਈ ਤੁਹਾਡਾ ਦਰਵਾਜ਼ਾ ਕੋਈ ਅਣਜਾਣ ਵਿਅਕਤੀ ਆ ਕੇ ਕੁੰਡਾ ਖੜਕਾਉਂਦਾ ਹੈ ਜੀ, ਸਾਨੂੰ ਪਾਣੀ ਦੇ ਦਿਓ, ਹੈ ਅਸੀਂ ਤੁਹਾਨੂੰ ਜਾਣਦੇ, ਇਹ ਕਰਦੇ ਉਹ ਕਰਦੇ, ਇਹੋ ਜਿਹੀ ਗਲਤੀ ਕਦੇ ਨਾ ਕਰਿਓ ਜੀ। ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਵਿੱਚ ਇੱਕ ਤੁਹਾਨੂੰ ਗਰੁੱਪ ਜ਼ਰੂਰ ਬਣਾਉਣਾ ਚਾਹੀਦਾ, ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖੋ। ਗਰੁੱਪ ਤਾਂ ਬਣਾਉਣਾ ਚਾਹੀਦਾ ਜਿਹੜੇ ਗਰੁੱਪ ਦੇ ਵਿੱਚ ਤੁਹਾਡੇ ਮੈਂਬਰ ਹੋਣ, ਉਹ ਘੱਟੋ ਘੱਟ ਜਿੰਨੇ ਹੋ ਸਕਣ ਉਨੇ ਹੋਣ, ਕਿਉਂਕਿ ਜਿਹੜਾ ਫੋਨ ਬਸ ਝੱਟ ਵੱਜਿਆ ਨਹੀਂ ਔਰ ਇਕੱਠ ਹੋਇਆ ਨਹੀਂ, ਇਹਦੇ ਵਿੱਚ ਦੇਖੋ ਆਪਣਾ ਫਾਇਦਾ ਔਰ ਪਿੰਡ ਦਾ ਵੀ ਫਾਇਦਾ। ਅਗਲਾ ਕਹੂਗਾ ਇਸ ਪਿੰਡ ਦੇ ਵਿੱਚ ਤਾਂ ਭਾਈ ਏਕਾ ਬਹੁਤ ਆ, ਇਹਨਾਂ ਦਾ ਨਹੀਂ ਪਤਾ ਲੱਗਣਾ ਵੀ ਕਦੋਂ ਕਿਹਨੇ ਫੋਨ ਕਰਤਾ, ਇਕੱਠ ਹੋ ਜਾਣਾ, ਵੀ ਇਹ ਪਿੰਡ ਦੇ ਵਿੱਚ ਅਸੀਂ ਨਾ ਜਾਈਏ ਆ ਜੀ। ਕਿਸੇ ਅਣਜਾਣ ਵਿਅਕਤੀ ਨੂੰ ਆਪਣੇ ਘਰ ਦੇ ਵਿੱਚ ਨਾ ਵਾੜੋ, ਦਰਵਾਜ਼ਾ ਨਾ ਖੋਲ੍ਹੋ, ਖਾਸ ਕਰਕੇ ਭੈਣਾਂ। ਭੈਣਾਂ ਕਈ ਵਾਰ ਇਹ ਹੁੰਦਾ ਵੀ ਜੇ ਕੋਈ ਕੁੰਡਾ ਖੜਕਾ ਦਿੰਦਾ, ਉਹ ਬੋਲਦਾ ਮੇਰੇ ਵਰਗਾ ਹੀ, ਭੈਣੇ ਪਾਣੀ ਪਿਲਾ ਦੇ, ਪਾਣੀ ਪਿਲਾਉਣ ਦੇ ਬਹਾਨੇ ਇਹ ਕੰਮ ਕਰ ਦਿੰਦੇ ਆ ਅਗਲੇ, ਚੋਰੀਆਂ ਡਕੈਤੀਆਂ, ਕਿਉਂਕਿ ਨਸ਼ਾ ਬਹੁਤ ਵਧਿਆ ਹੋਇਆ, ਕੰਮ ਹੁੰਦੇ ਨਹੀਂ, ਕੰਮ ਹੁੰਦੇ ਨਹੀਂ, ਬਸ ਚੋਰੀਆਂ ਡਕੈਤੀਆਂ ਨਸ਼ੇ ਕਰਨੇ ਆ। ਬੇਨਤੀ ਹੈ ਜੀ ਸਾਰਿਆਂ ਨੂੰ ਜਿਹੜੇ ਵੀ ਸਾਡੇ ਵੀਡੀਓ ਦੇਖਦੇ ਆ, ਸਾਡੇ ਸਬਸਕ੍ਰਾਈਬਰ, ਜਿੰਨਾ ਹੋ ਸਕੇ ਆਪਣੇ ਆਪ ਨੂੰ ਤੇ ਆਸ ਗੁਆਂਢ ਦੇ ਵਿੱਚ ਗਰੁੱਪ ਬਣਾ ਲਓ, ਇੱਕ WhatsApp ਗਰੁੱਪ ਬਣਾ ਲਓ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਰਹੇ ਵੀ ਭਾਈ ਜੇ ਕੋਈ ਪ੍ਰੋਬਲਮ ਪੈਂਦੀ ਆ ਤਾਂ ਅਸੀਂ ਇਕੱਠੇ ਹੋ ਸਕੀਏ। ਤੇ ਮੈਂ ਚੱਲਿਆ ਜੀ ਆਪਣੇ ਮਿੱਤਰ ਦੇ ਨਾਲ ਮੋਹਾਲੀ ਨੂੰ, ਤੇ ਉਹਨੂੰ ਹੈਗਾ ਜੀ ਇੱਕ ਕੰਮ ਬਹੁਤ ਜ਼ਰੂਰੀ, ਤੇ ਉਹ ਮੈਨੂੰ ਕਹਿੰਦਾ ਜੇ ਤੂੰ ਫ੍ਰੀ ਆ ਤਾਂ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਫ੍ਰੀ ਤਾਂ ਹੈ, ਪਰ ਜੇ ਤੂੰ ਹੋ ਸਕਿਆ ਤਾਂ ਆਪਾਂ ਮੋਹਾਲੀ ਘੁੰਮ ਆਉਂਗੇ। ਤੇ ਮੈਂ ਲੈ ਕੇ ਆਉਣੀ ਹੈ ਜੀ ਆਹ ਗੱਡੀ ਆ ਜਿਹੜੀ ਆਪਾਂ ਨੇ ਲਿੱਤੀ ਆ ਥਾਰ, ਤੇ ਉਹਦੀ ਹੈਗੀ ਜੀ ਇਹ ਜਿਹੜੀ ਆਹ ਮੇਰੇ ਹੱਥ ਵਿੱਚ ਹੁਣ ਤੁਸੀਂ ਇਹ ਬ੍ਰੇਕ ਹੈ ਜੀ, ਹੈਂਡ ਬ੍ਰੇਕ ਹੁੰਦੀ ਹੈ ਜਿਹੜੀ, ਉਹਦੀ ਤਾਰ ਆ ਇਹ, ਇੱਥੇ ਮੈਨੂੰ ਮਿਲੀ ਨਹੀਂ ਹੈ। ਤੇ ਮੋਹਾਲੀ ਦੇ ਵਿੱਚ 48 ਸੈਕਟਰ, 48 ਸੈਕਟਰ ਦੇ ਵਿੱਚ ਬਹੁਤ ਬੜੀ ਮਾਰਕੀਟ ਆ ਜੀ, ਬਹੁਤ ਬੜੀ, ਨਵੀਆਂ ਗੱਡੀਆਂ ਦੀ ਵੀ ਆ, ਪੁਰਾਣੀਆਂ ਗੱਡੀਆਂ ਦੀ ਵੀ, ਜਿਹੜਾ ਸਮਾਨ ਤੁਹਾਨੂੰ ਉੱਥੋਂ ਚਾਹੀਦਾ ਸਭ ਕੁਝ ਮਿਲ ਜਾਂਦਾ। ਤੇ ਉਹ ਕਹਿੰਦਾ ਮੈਂ ਜਾਣਾ, ਜੇ ਤੈਂ ਜਾਣਾ ਤਾਂ ਦੱਸ ਵੇ। ਮੈਂ ਉਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਮੈਂ ਚੱਲਦਾ ਤੇਰੇ ਨਾਲ, ਤੇ ਮੈਂ ਜਿਹੜੀ ਆਹ ਤਾਰ ਆ ਵੀ ਲਿਆਉਂਗਾ ਉੱਥੇ ਤੇ, ਤੇ ਹੋਰ ਵੀ ਇੱਕ ਦੋ ਚੀਜ਼ਾਂ ਦੇਖਦੇ ਆ। ਬਾਕੀ ਚਰਨਜੀਤ ਕੌਰ ਲੱਗੀ ਹੋਈ ਆ ਬਸ ਆਹੀ ਗੱਲਾਂ ਕਰਨ ਵੀ ਹੈਂ ਮੈਨੂੰ ਕਦੋਂ ਘੁਮਾਉਂਗੇ, ਕਦੋਂ ਲੈ ਕੇ ਜਾਓਗੇ। ਮੈਂ ਇਹਨੂੰ ਭਾਈ ਕੋਈ ਗੱਲ ਨਹੀਂ ਵੀ ਇੱਕ ਤਾਂ ਗਰਮੀ ਬਹੁਤ ਆ, ਨੰਬਰ 2 ਵੀ ਹਾਲੇ ਮਾੜਾ ਮੋਟਾ ਤੂੰ ਜਦ ਤੱਕ ਨਿਆਣਿਆਂ ਨੂੰ ਛੁੱਟੀ ਹੋਣੀ ਆ ਮਨਿੰਦਰ ਨੂੰ, ਜਦ ਤੱਕ ਤੂੰ ਹੋਰ ਠੀਕ ਹੋ ਜਾਊਗੀ, ਵੀ ਜਦੋਂ ਤੱਕ ਨਿਆਣਿਆਂ ਨੂੰ ਛੁੱਟੀਆਂ ਹੋਣਗੀਆਂ। ਪਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅੰਗਦ ਵੀ ਦੇਖਦਾ ਹੈ।
ਅੰਗਦ ਦੀ ਵੀ ਸਤਿ ਸ੍ਰੀ ਅਕਾਲ ਕਬੂਲ ਕਰਿਓ ਜੀ ਸਾਰੇ ਜਾਣੇ। ਸਤਿ ਸ਼੍ਰੀ ਅਕਾਲ ਬੋਲਦੇ, ਬੋਲਦੇ ਆ ਬੋਲਦੇ।
ਸਤਿ ਸ਼੍ਰੀ ਅਕਾਲ। ਕਰਿਆ ਕਰੂਗਾ ਜੀ ਇਹ ਬੜਾ ਹੋ ਗਿਆ ਹਜੇ ਨਿਆਣਾ।
ਨਿਆਣਾ ਜੀ ਹਲੇ, ਚਲੋ।
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਜਾਣਾ, ਮੈਂ ਥੋੜੀ ਰੋਕ ਸਕਦੀ ਤੁਹਾਨੂੰ। ਚਲੋ ਬੰਦਾ ਕਹਿੰਦੇ ਬਾਹਰਲਾ ਪੀਣਾ ਬਾਹਰ ਸੋਹਣਾ ਲੱਗਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਹੁਣ ਬਾਹਰਲਾ ਬੰਦੇ ਦਾ ਕੰਮ ਤਾਂ ਬਾਹਰ ਬੰਦੇ ਨੇ ਹੀ ਕਰਨਾ।
ਨਹੀਂ, ਮੈਂ ਮੰਨ ਗਿਆ, ਪਰ ਜਿਹੜੀ ਹੁਣ ਤੂੰ ਮੈਨੂੰ ਗੱਲ ਕਹਿੰਦੀ ਵੀ ਤੁਸੀਂ ਜਾਣਾ ਹੈ, ਤਾਂ ਮੇਰੇ ਵਾਸਤੇ ਤੁਸੀਂ ਮੈਨੂੰ ਵੀ ਨਾਲ ਲੈ ਜਾਓ, ਕਿਉਂਕਿ ਚੜ੍ਹਦੀ ਪਤਾ ਕਿਆ, ਮੈਂ ਤੈਨੂੰ ਦੱਸਦਾ, ਤੈਨੂੰ ਨਹੀਂ ਪਤਾ ਮੈਨੂੰ ਉਹ ਹੁਣ ਜੇ ਤਾਂ ਮੈਂ ਇਕੱਲੇ ਨੇ ਜਾਣਾ ਹੁੰਦਾ ਤਾਂ ਵੀ ਤਾਂ ਨਾ, ਮੇਰੇ ਨਾਲ ਚੱਲਿਆ ਮੇਰੇ ਪਿੰਡ ਦਾ ਹੀ ਮੁੰਡਾ ਹੈ, ਚਲੋ।
ਮੈਂ ਤਾਂ ਤਾਂ ਕਰਦੀ ਸੀ, ਮੈਂ ਕਿਹਾ ਉਹ ਤਾਂ ਮੈਨੂੰ ਵੀ ਪਤਾ, ਚਾਹੇ ਤੁਹਾਡੇ ਨਾਲ ਨਾ ਵੀ ਕੋਈ ਜਾਂਦਾ, ਮੈਂ ਫਿਰ ਵੀ ਨਹੀਂ ਜਾ ਸਕਦੀ ਬਈ।
ਫੇਰ ਤੂੰ ਇਕੱਲੇ ਨੂੰ ਭੇਜਣ ਵਾਲੀ?
ਨਹੀਂ।
ਹਾਂ ਹਾਂ, ਇਹਨੇ ਤਾਂ ਜਦੋਂ ਕਹਿਣਾ ਮੈਨੂੰ ਨਾਲ ਲੈ ਜਾਓ ਬਸ।
ਡਿਊਟੀ ਨਹੀਂ ਦੇਖਣੀ ਹੈਗੀ, ਜੇ ਕਰੂੰਗੇ ਤਾਂ ਖਾਉਂਗੇ।
ਇਹ ਵੀ ਜ਼ਰੂਰੀ, ਹਾਂ।
ਐ ਥੋੜੀ ਜ਼ਿੰਮੇਵਾਰੀ ਵੀ ਸਮਝਣੀ ਆ, ਸਾਡੀਆਂ ਜ਼ਿੰਮੇਵਾਰੀਆਂ ਜੋ।
ਜੇ ਹਾਂ ਕਰੂੰਗੇ। ਸਮਝਣੀ ਪੈਣੀ। ਸਮਝਣੀਆਂ ਪੈਣੀਆਂ, ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਉਹ ਸਾਨੂੰ ਨਿਭਾਉਣੀਆਂ ਪੈਣੀਆਂ।
ਇਹਨੂੰ ਐ ਕਿਤੇ ਵੀਡੀਓ ਕਾਲ ਆਈ।
ਤੇ ਬੀਬੀ ਦੇਖ, ਬੀਬੀ ਕੱਲ ਬੀਬੀ ਠੀਕ ਸੀ ਕੱਲ, ਟੀਕੇ ਟੂਕੇ ਲਵਾ ਲਿਆਈ ਤੀ, ਐਨ ਓਕੇ ਹੋ ਗਈ। ਤੇ ਬੀਬੀ ਕੋਲ ਨੂੰ ਜਦ ਮੈਂ ਸਵੇਰੇ ਮੋਟਰ ਠੀਕ ਕਰਨ ਗਿਆ, ਮੈਂ ਕਿਹਾ ਵੀ ਚੱਲ ਮੈਂ ਬੀਬੀ ਕੋਲ ਨੂੰ ਹੋ ਜਾਵਾਂ। ਚੱਲ ਬੀਬੀ ਕਹਿੰਦੀ ਭਾਈ ਮੈਂ ਤੈਨੂੰ ਫੋਨ ਕਰਨ ਲੱਗੀ ਤੀ, ਕਹਿੰਦੀ ਵੀ ਉਹ ਆਈਆਂ ਪਿਆ ਸਾਡੇ ਗੁਆਂਢੀਆਂ ਭਾਬੀ ਨੇ, ਕਹਿੰਦੀ ਆ ਗਈਆਂ, ਆ ਕੇ ਕਹਿੰਦੀ ਇੱਕ ਤਾਂ ਮੇਰੇ ਬੈਗ ਚੱਕ ਲੈ ਗਈਆਂ ਪਾ ਕੇ ਕੱਪੜੇ, ਤੇ ਮੇਰੇ ਕੱਪੜੇ ਲੈ ਗਈਆਂ ਚੱਕ ਕੇ, ਕਹਿੰਦੀ ਵੀ ਤੂੰ ਸਾਡੇ ਨਾਲ ਚੱਲ ਯਾਤਰਾ ਤੇ। ਤੇ ਫਿਰ ਮੈਂ ਬੀਬੀ ਨੂੰ ਕਿਹਾ, ਮੈਂ ਬੀਬੀ ਮੇਰੀ ਗੱਲ ਸੁਣ, ਅਸੀਂ ਨਹੀਂ ਤੈਨੂੰ ਰੋਕਦੇ ਧਾਰਮਿਕ ਸਥਾਨ ਤੋਂ, ਪਰ ਸਭ ਤੋਂ ਪਹਿਲਾਂ ਤੂੰ ਆਪਣਾ ਸਰੀਰ ਤਾਂ ਦੇਖ। ਕਹਿੰਦੀ ਮੈਂ ਹੁਣ ਕਿਆ ਕਰਾਂ ਕਿਆ ਨਾ ਕਰਾਂ, ਕਹਿੰਦੀ ਦੱਸ ਮੈਨੂੰ, ਮੈਂ ਤਾਂ ਜਵਾਬ ਦੇ ਦਿੱਤਾ। ਆਧਾਰ ਕਾਰਡ ਵੀ ਨਹੀਂ ਲੈ ਕੇ ਗਈ, ਕਹਿੰਦੀ ਮੈਂ ਨਹੀਂ ਲੈ ਕੇ ਜਾਣਾ, ਕਹਿੰਦੀ ਮੈਂ ਜਾਣਾ ਨਹੀਂ। ਧੱਕੇ ਨਾਲ ਉਹਨੂੰ ਗੱਡੀ 'ਚ ਬਿਠਾ ਕੇ ਲੈ ਗਈ। ਚੱਲ ਹਰਿਮੰਦਰ ਸਾਹਿਬ ਨੂੰ ਗਏ ਆ ਜੀ, ਫ੍ਰੀ ਯਾਤਰਾ। ਚਲੋ ਕਹਿੰਦੇ ਨੇ ਹੁੰਦੇ ਵੀ ਧਾਰਮਿਕ ਸਥਾਨ ਤੇ ਗਏ ਆ, ਪਰ ਲੇਕਿਨ ਸਾਨੂੰ ਆਹ ਡਰ ਤਾ ਵੀ ਕਿਤੇ ਰਸਤੇ ਦੇ ਵਿੱਚ ਬਿਮਾਰ ਨਾ ਬੀਬੀ ਹੋ ਜਾਵੇ। ਵੀ ਪਹਿਲਾਂ ਵੀ ਬਿਮਾਰ ਰਹੀ ਆ ਵਿਚਾਰੀ, ਹੁਣ ਬਿਨਾਂ ਕਿਤੇ ਬਿਮਾਰ ਹੋ ਜਾਵੇ, ਇੱਕ ਤਾਂ ਗਰਮੀ ਦਾ ਮੌਸਮ ਬੁਰਾ। ਤੇ ਚਲੋ ਜਿਹੜੀਆਂ ਵੀ ਸਾਡੀਆਂ ਮਾਵਾਂ ਗਈਆਂ ਨੇ ਯਾਤਰਾ ਤੇ ਹਰਿਮੰਦਰ ਸਾਹਿਬ, ਉਹਨਾਂ ਦੀ ਯਾਤਰਾ ਨੂੰ ਪ੍ਰਮਾਤਮਾ ਸਫਲ ਕਰੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਧਾਰ ਕਾਰਡ ਘਰ ਭੁੱਲ ਗਈ ਬੀਬੀ ਆਧਾਰ ਕਾਰਡ, ਫਿਰ ਮੈਂ ਉਹਨੂੰ ਫੋਟੋ ਕਾਪੀ ਪਾਈ, ਮੰਨ ਲੈ ਫੜ ਬੀਬੀ ਮੈਂ ਤੈਨੂੰ ਫੋਟੋ ਕਾਪੀ ਪਾ ਦਿੰਦਾ। ਉਹ ਫਿਰ ਜਿਹੜੀ ਬੱਸ ਵਿੱਚ ਉਹਨਾਂ ਨੇ ਫ੍ਰੀ ਜਾਣਾ ਤਾਂ ਉਹ ਆਧਾਰ ਕਾਰਡ ਦੇਖਦੇ ਆ, ਆਧਾਰ ਕਾਰਡ ਦੇ ਥਰੂ ਜਾਂਦੀ ਆ, ਪਤਾ ਨਹੀਂ ਗੁਰਦੁਆਰਾ ਰੋਪੜ ਤੋਂ ਜਾਂਦੀ ਆ, ਰੋਪੜ ਤੋਂ ਮਤਲਬ ਸ਼ਾਇਦ ਭੱਠਾ ਸਾਹਿਬ ਗੁਰਦੁਆਰੇ ਤੇ ਜਾਂਦੀ ਹੈ ਨਾ।
ਨਹੀਂ ਨਹੀਂ ਨਹੀਂ, ਰੋਪੜ ਜਾਂਦੀ ਆ ਉਹ, ਜਿੱਥੇ ਆ ਪਰਚੀ ਕੱਟ ਟੂਲ ਪਲਾਜ਼ਾ ਤੇ।
ਹਾਂ। ਟੂਲ ਪਲਾਜ਼ਾ ਝੱਲੀਆਂ ਤੇ।
ਹਾਂ, ਉੱਥੇ ਤੋਂ ਜਾਂਦੀ ਆ।
ਤੈਨੂੰ ਕਿਹਨੇ ਕਿਹਾ?
ਬਸ ਮੈਂ ਤੁਹਾਨੂੰ ਦੱਸਤਾ ਵੀ ਉੱਥੇ ਤੋਂ ਜਾਂਦੀ ਆ, ਆਪਣੇ ਰਿਸ਼ਤੇਦਾਰ ਜਾਂਦੇ ਜਸਮੀਨ ਉਹਨਾਂ ਦੇ ਸਾਰੇ, ਇਹਨਾਂ ਦੀ ਨਣਦ ਨੇ, ਮੈਨੂੰ ਲੱਗਦਾ ਸੁੱਖੀ ਹੈ ਜਿਹੜੀ ਭੈਣ ਇਹਨਾਂ ਦੀ, ਪਤਾ ਨਹੀਂ ਦੂਆ ਨੰਬਰ ਆ, ਪਤਾ ਨਹੀਂ ਜਸਮੀਨ ਦੀ ਨਣਦ, ਪਤਾ ਨਹੀਂ ਤੀਆ ਨੰਬਰ ਆ ਗਈ। ਉਹ ਵੀ ਜਾਂਦੇ ਨੇ, ਚੌਂਕੀਆਂ ਭਰਦੇ ਆ। ਦੇਖੋ, ਜਦ ਘਰ 'ਚ ਕੋਈ ਦੁੱਖ ਤਕਲੀਫ ਹੁੰਦੀ ਆ ਜਾਂ ਕੋਈ ਬੱਚੇ ਦੀ ਲਾ ਲਓ, ਕਿਸੇ ਦੀ ਵੀ ਲਾ ਲਓ ਕੋਈ ਦੁੱਖ ਤਕਲੀਫ, ਆਪਾਂ ਮਹਾਰਾਜ ਦੇ ਮੂਹਰੇ ਸਿਰ ਝੁਕਾਉਂਦੇ ਵੀ ਮਹਾਰਾਜ ਲਾਉਣੇ ਵਾਲੇ ਦੁੱਖ ਤੂੰ ਹੀ ਆ, ਤੋੜਨੇ ਵਾਲਾ ਤੂੰ ਆ, ਦੇਣੇ ਵਾਲਾ ਵੀ ਤੂੰ ਆ, ਦੇਣੇ ਵਾਲਾ ਵੀ ਤੂੰ ਆ, ਹਨਾ?
ਤੋੜਨ ਵਾਲਾ ਵੀ ਤੂੰ ਹੀ ਆ, ਬਿਲਕੁਲ ਸਹੀ, ਲੈਣ ਔਰ ਦੇਣ ਵਾਲਾ ਵੀ ਤੂੰ ਹੀ ਆ।
ਹਾਂ, ਤੇ ਹੁਣ ਦੇਖੋ, ਆਪਾਂ ਨੂੰ ਕਿਸੇ ਦੇ ਘਰ ਦਾ ਤਾਂ ਕਿਆ ਪਤਾ, ਜਾਂ ਕੋਈ ਬੱਚੇ ਦੀ ਸੁੱਖ ਹੋਣੀ ਆ ਜਾਂ ਕੋਈ ਉਹ ਹੋਰ ਹੋਣੀ ਮਨੋਕਾਮਨਾ ਅਗਲੇ ਦੀ, ਚਲੋ ਪੂਰੀ ਹੋ ਗਈ ਹੋਣੀ ਆ ਜਾਂ
ਚਲੋ ਨਹੀਂ ਵੀ ਹੋਈ, ਚਲੋ ਗੁਰੂ ਘਰ ਗਏ ਆ, ਬਹੁਤ ਚੰਗੀ ਗੱਲ ਆ।
ਉਹ ਜਾਂਦੇ ਨੇ, ਮੈਨੂੰ ਤਾਂ ਪਤਾ ਵੀ ਉਹ ਰਵਿੰਦਰ ਉੱਥੇ ਚੜਾ ਕੇ ਆਉਂਦਾ, ਉੱਥੇ ਤੋਂ ਬੱਸਾਂ ਮਿਲਦੀਆਂ।
ਝੱਲੀਆਂ ਦਾ ਆਹਾ, ਝੱਲੀਆਂ।
ਉਹ ਨਹੀਂ, ਜਿੱਥੇ ਟੂਲ ਪਲਾਜ਼ਾ ਜਿਹਾ ਉੱਥੇ ਖੜੇ ਹੁੰਦੇ।
ਝੱਲੀਆਂ।
ਮੈਨੂੰ ਨਹੀਂ ਪਤਾ ਕਿੱਥੇ ਆ।
ਇੱਥੋਂ 8 ਕਿਲੋਮੀਟਰ ਆ।
ਹਾਂ, ਉੱਥੇ।
ਫਿਰ ਬੀਬੀ ਤਾਂ ਮੈਨੂੰ ਕਹਿੰਦੀ ਅਸੀਂ ਰੋਪੜ ਪੁੱਜਣਾ ਨੇ, ਵੀ ਉੱਥੇ ਅਸੀਂ ਉੱਥੇ ਬੱਸ ਲੈਣੀ ਆ।
ਆ ਫਿਰ ਰੋਪੜ ਤੇ ਹੀ ਹੋ ਕੇ ਘੁੰਮ ਕੇ ਆਏ, ਘੁੰਮਦੀ ਹੋਣੀ ਬੱਸ ਉੱਧਰ ਨੂੰ ਚੱਕ ਕੇ ਸਵਾਰੀਆਂ।
ਫੇਰ ਕਹਿੰਦੀ ਇੱਥੋਂ
ਹਾਂ। ਰੋਪੜ ਤੋਂ ਹੋਰ ਜਾਂਦੀ ਹੋਣੀ ਫਿਰ ਕੋਈ।
ਇੱਥੋਂ ਜਿਹੜੀ ਲੁਧਿਆਣੇ ਤੇ ਬੱਸ ਨਹੀਂ ਆਉਂਦੀ ਸਿਟੀ you, ਉਹਨਾਂ ਦੇ ਵਿੱਚ ਬੈਠ ਕੇ ਗਏ ਆ।
ਹਾਂ, ਆਹੀ ਬੱਸ ਆ, ਉਹ ਵੀ ਸਰਕਾਰੀ ਬੱਸ ਹੈ।
ਉਹ ਸਰਕਾਰੀ ਬੱਸ ਆ।
ਹਾਂ।
ਪਰ ਉਹ ਕਹਿੰਦੇ ਵੀ ਅਸੀਂ ਰੋਪੜ ਤੋਂ ਚੜ੍ਹਨਾ ਹੈ, ਰੋਪੜ ਤੋਂ ਚੜ੍ਹਨਾ। ਮੈਨੂੰ ਲੱਗਦਾ ਰੋਪੜ ਤੇ ਜ਼ਿਆਦਾ ਗੁਰਦੁਆਰਾ ਭੱਠਾ ਸਾਹਿਬ ਤੋਂ ਬੱਸ ਜਾਂਦੀ ਹੋਵੇ।
ਆਹ, ਕਿਤੇ ਤੇ ਜਾਂਦੀ।
ਮੈਨੂੰ ਤਾਂ ਦੇਖੋ ਪਤਾ ਨਹੀਂ, ਕਿਉਂਕਿ ਮੈਂ ਤਾਂ ਗਿਆ ਹੀ ਨਹੀਂ ਹੈਗਾ ਇਹਨਾਂ ਦੀ ਬੱਸ 'ਚ।
ਨਹੀਂ, ਮੈਂ ਵੀ ਵੀਡੀਓ 'ਚ ਦੇਖਿਆ ਤੇ ਉੱਥੇ ਤੇ ਚੜ੍ਹਦੇ ਨੇ ਉਹ, ਜਿੱਦਾਂ ਇੱਕ ਵਾਰੀ ਭੈਣ ਜੀ ਗਏ ਨੇ, ਜਦ ਗਿਰ ਗਏ ਤੇ ਹੁਣ ਸੱਟ ਵੱਜੀ ਤੇ ਉਹਨਾਂ ਦੇ ਵਿਚਾਰਿਆਂ ਦੇ।
ਹਾਂ, ਹਾਂ।
ਇੱਕ ਵਾਰੀ ਉਹ ਆਪਣੀ ਬੜੀ ਬਹੂ ਨੂੰ ਮੱਥਾ ਟਿਕਾਉਣ ਲੱਗੇ ਆ, ਜਸਮੀਨ ਦੀ ਜਠਾਣੀ ਨੂੰ। ਇੱਕ ਵਾਰੀ ਭਾਜੀ ਗਏ ਨੇ ਨਾਲ, ਵੀਰ ਜੀ। ਤੇ ਇੱਕ ਵਾਰੀ ਦੂਈ ਕੁੜੀ ਗਈ ਹੈ। ਕਈ ਵਾਰੀ ਇਹ ਇੱਕ ਗਏ ਨੇ ਵੀ ਜਾਂ ਸੱਤ ਜਾਂ ਪੰਜ ਚੌਂਕੀਆਂ ਹੁੰਦੀਆਂ ਅਗਲੇ ਦੀਆਂ।
ਜਾਣੀ ਕਿ ਆਹ ਝੱਲੀਆਂ ਤੋਂ ਟੂਲ ਪਲਾਜ਼ਾ ਤੋਂ ਗਏ ਆ।
ਹਾਂ, ਉਹਨੇ ਉੱਥੇ ਤੋਂ ਚੜ੍ਹਦੇ ਦੇਖੇ ਨੇ, ਉੱਥੇ ਤੋਂ ਹੀ ਬੱਸ ਮਿਲਦੀ ਹੈ ਉਹਨਾਂ ਨੂੰ।
ਚਲੋ, ਅੱਛਾ, ਮੈਨੂੰ ਐਂ ਦੱਸ, ਬੱਛਾ ਮੁੜ ਕੇ ਆਇਆ ਹੀ ਨਹੀਂ, ਮੈਂ ਕੱਲ੍ਹ ਛੱਡਤਾ ਦਵਾਈ ਆਪਾਂ, ਹੈਂ?
ਪਾਣੀ ਪੀ ਕੇ ਮੁੜ ਗਿਆ।
ਉਹ ਬਾਬਾ ਜੀ।
ਤੁਸੀਂ ਹੈ ਨਹੀਂ ਤੀ, ਫਿਰ ਹੁਣ ਆ ਜਾਣਾ ਮੁੜ ਕੇ, ਆ ਜਾਂਦਾ, ਉਹ ਜਾਂਦਾ ਨਹੀਂ ਕਿਤੇ ਵੀ, ਹੁਣ ਅੰਬ ਥੱਲੇ ਬੈਠਾ ਰਹਿੰਦਾ।
ਉਹ ਮਾੜਾ ਮੋਟਾ ਖੂਨ ਖੂਨ ਤਾਂ ਨਹੀਂ ਡੁੱਲਦਾ?
ਨਾ, ਨਹੀਂ, ਹੁਣ ਅੱਗੇ ਤੋਂ ਫਰਕ।
ਪੱਟੀ ਮੈਂ ਪੱਟੀ ਕਰਨੀ ਸੀ, ਪਰ ਪੱਟੀ ਮੈਨੂੰ ਜਿਹੜੇ ਉੱਧਰ ਵਿਚਾਰੇ ਰੈਸਟ ਹਾਊਸ ਦੇ ਵਿੱਚ ਸਿਆਣੇ ਬੰਦੇ ਆ ਇੱਧਰ, ਮੇਰੀ ਸੱਸ ਮਾਤਾ ਵੀ ਲੱਗ ਗਈ ਕਹਿਣ, ਕਹਿੰਦੀ ਪੁੱਤ ਗਰਮੀ ਆ, ਗਰਮੀ ਦੇ ਵਿੱਚ ਵੈਸੇ ਹੀ ਨਾ ਜਿਹੜਾ ਮਾਸ ਹੁੰਦਾ ਵੀ ਉਹ ਗਲ ਨਾ ਜਾਵੇ।
ਨਾਲੇ ਕਰਕੇ ਕੀੜੇ ਅੰਦਰੇ ਰਹਿਣੇ ਨੇ।
ਇੱਕ ਤਾਂ ਕੀੜੇ ਆ। ਕੀੜੇ ਅੰਦਰੇ ਰਹਿਣੇ।
ਉਹਨਾਂ ਨੂੰ
ਵੀ ਤੂੰ ਪੱਟੀ ਨਾ ਕਰ, ਮੈਂ ਪੱਟੀ ਨਹੀਂ ਫੇਰ ਕਰੀ, ਮੈਂ ਖੁੱਲ੍ਹਾ ਹੀ ਛੱਡਤਾ ਤਾ ਜ਼ਖਮ ਨੂੰ। ਪਰ ਮੈਨੂੰ ਜਿੱਥੇ ਤੱਕ ਲੱਗਦਾ ਵੀ ਕੀੜੇ ਉਹਦੇ ਚਾਰੇ ਜੀ ਅੱਧੇ ਤਾਂ ਮਰ ਮੁਰ ਲਏ ਹੋਣੇ। ਜਿਹੜੇ ਹਿਸਾਬ ਨਾਲ ਆਪਾਂ ਨੇ ਦਵਾਈ ਨਾ ਕੋਸ਼ਿਸ਼, ਦੇਖੋ, ਸੇਵਾ ਆਪਾਂ ਉਹਦੀ ਕਰਨੀ ਆ, ਪਰ ਜਿੰਨੀ ਕੁ ਪਰਮਾਤਮਾ ਨੇ ਲਿਖੀ ਆ, ਉਹਨੇ ਲੈ ਲੈਣੀ ਆ।
ਕੋਸ਼ਿਸ਼ ਹੋਰ ਕਰ ਲੂੰਗੇ,
ਠੀਕ ਨਹੀਂ ਗੱਲ? ਵੀ ਬਾਕੀ ਗੱਲ ਰਹਿ ਗਈ ਤੇ ਕਰਮਾਂ ਦੀ, ਜਿੰਨਾ ਉਹਨੇ ਦੁੱਖ ਭੋਗਣਾ, ਉਹਨੇ ਭੋਗਣਾ ਹੀ ਆ, ਕਿ ਨਹੀਂ? ਵੀ ਬਾਕੀ ਪਰਮਾਤਮਾ ਚਲੋ ਹਰ ਜੀਵ ਜੰਤੂ ਨੂੰ, ਜਿੰਨੇ ਵੀ ਹੁਣ ਧਰਤੀ ਪਰ ਜੀਵ ਜੰਤੂ, ਉਸ ਅਕਾਲ ਪੁਰਖ ਦੀ ਸਜਾਈ ਹੋਈ ਧਰਤੀ ਆ, ਸਭ ਨੂੰ ਠੀਕ ਠਾਕ ਰੱਖੇ। ਤੇ ਆਪਾਂ ਤੁਹਾਨੂੰ ਫਿਰ ਇੱਕ ਬੇਨਤੀ ਇਹੀ ਕਰਨੀ ਆ ਜੀ ਵੀ ਕਿਸਾਨ ਭਰਾਵਾਂ ਨੂੰ, ਜਿਹੜੇ ਛੋਟੇ ਕਿਸਾਨ ਵੀ ਬੜੇ, ਵੀ ਦੇਖੋ, ਇਹਨਾਂ ਨੂੰ ਆਪਾਂ ਨੇ ਕੁੱਟ ਕੇ ਕਿਆ ਲੈਣਾ, ਇਹਨਾਂ ਦੇ ਵਿੱਚੋਂ ਕਿਆ ਕੱਢਣਾ। ਗਲਤੀ ਤਾਂ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਨੇ ਇਹਨਾਂ ਦਾ ਦੁੱਧ ਪੀਤਾ, ਦੁੱਧ ਪੀ ਕੇ ਛੱਡਤਾ ਹੈ। ਵੀ ਦੱਸੋ ਵੀ ਕਹਿਣ ਦਾ ਮਤਲਬ ਵੀ ਦੁਨੀਆ ਇੰਨੀ ਕੁ ਹੋ ਗਈ ਵੀ ਬਸ ਜਦੋਂ ਤੱਕ ਦੇਣਾ ਹੈ, ਉਦੋਂ ਤੱਕ ਹੀ ਫਿਰ ਰੱਖਣਾ ਹੈ, ਉਹ ਤੋਂ ਬਾਅਦ ਛੱਡ ਦੇਣਾ ਇਹਨੂੰ ਡੰਗਰ। ਸੀਮਤ ਹੈ, ਸੀਮਤ ਇੱਥੇ ਤੱਕ ਹੋ ਗਈ, ਪਰ ਗਲਤ ਗੱਲ ਆ ਇਹ। ਪਤਾ ਕਿਆ ਹੈ, ਕਦੇ ਨਾ ਕਦੇ ਫਿਊਚਰ ਦੇ ਵਿੱਚ ਚਰਨਜੀਤ ਇਹ ਚੀਜ਼ ਦਾ ਮੁੱਲ ਦੇਣਾ ਪੈਂਦਾ ਹੈ।
ਜੇ ਤੁਸੀਂ, ਮੈਨੂੰ ਪਤਾ ਮੈਂ ਅਸੀਂ ਰੱਖਣ ਯੋਗ।
ਇਹ ਜਾਨਵਰ ਪਰ ਆਪਾਂ ਕਰ ਸਕਦੇ। ਹੁਣ ਦੇਖੋ ਆਪਣਾ ਆ, ਮੈਂ ਨਿਆਣਾ ਪਾਲਦੀ ਆ, ਮੈਨੂੰ ਨਹੀਂ ਪਤਾ ਨਹੀਂ ਬੜਾ ਹੋ ਕੇ ਕਿੱਦਾਂ ਦਾ ਨਿਕਲਣਾ।
ਕਿਹੋ ਜਿਹਾ ਆਉਣਾ,
ਮੈਂ ਆਪਣੇ ਸਭ ਚਾਅ ਲਾਡਾਂ ਨਾਲ ਪਾਲਦੀ ਆ ਇਹਨੂੰ, ਵਧੀਆ ਤੋਂ ਵਧੀਆ ਸਿੱਖਿਆ ਦੇਣ ਫਿਰਦੀ ਆ, ਹਨਾ। ਪਰ ਜੇ ਇਹ ਗਲਤ ਰਸਤੇ 'ਚ ਲੱਗ ਗਿਆ, ਮੈਂ ਕਿਤੇ ਇਹਨੂੰ ਛੱਡ ਦੂੰਗੀ?
ਸਿੱਟ ਨਹੀਂ ਹੋਣਾ, ਤੈਂ ਸਮਝਾਉਣਾ ਇਹਨੂੰ।
ਸਮਝਾਉਣਾ ਤੇ ਰੱਖਣਾ ਆਪਣੇ ਘਰੇ ਆ, ਚਾਹੇ ਜਿੰਨੀਆਂ ਮਰਜ਼ੀ ਗਲਤੀਆਂ ਕਰੇ। ਉਵੇਂ ਹੀ ਡੰਗਰ ਆ, ਚਲੋ ਮੰਨ ਕੇ ਚਲੋ ਉਹਦੀ ਕਿੰਨੀ ਕੁ ਜੂਨੀ ਆ ਵਿਚਾਰੇ ਦੀ, ਜਿੰਨੀ ਕੁ ਨਹੀਂ ਜ਼ਿਆਦਾ ਸਾਡੇ ਥੋੜੀ ਬਹੁਤੀ ਵਿਚਾਰੇ ਨੂੰ ਪਾਈ ਜਾਓ, ਇੱਕ ਪਾਸੇ ਖੜਾ ਕਰ ਦਿਓ, ਪਾਣੀ ਧੇਲਾ ਪਿਲਾਈ ਜਾਓ, ਨਾਲੇ ਤੁਹਾਡੇ ਘਰ 'ਚ ਰਹੂਗਾ, ਨਾਲੇ ਸੀਸ ਦਊਗਾ।
ਸੀਸ ਦਊ।
ਹੈਂ, ਨਾਲੇ ਵੀ ਚੱਲ ਹੋਰ ਨੀ
ਲੋਕਾਂ ਦੇ ਡੰਡੇ ਖਾਣ ਨਾਲੋਂ।
ਉਹਦੇ ਅੰਦਰ ਸੀਸ ਦੇਣਗੀਆਂ, ਜੇ ਉਹ ਨਹੀਂ ਚੱਲ ਦੁੱਧ ਬਾਅਦ ਤੋਂ ਹਟ ਗਿਆ, ਕੋਈ ਉਹਦੇ ਅੰਦਰ ਸੀਸ ਦਊਗੀ, ਕੋਈ ਹੋਰ ਆ ਜਾਊਗਾ।
ਹੋਰ ਆ।
ਹੋਰ ਆ ਜਾਊਗਾ, ਘਾਟੇ ਵਾਧੇ ਤਾਂ ਜਰਨੇ ਪੈਂਦੇ ਆ।
ਜਰਨੇ ਪੈਂਦੇ ਆ। ਤੇ ਬਾਕੀ ਚੱਲ ਹੁਣ ਐਂ ਕਰ, ਮੇਰੀ ਚੱਪਲਾਂ, ਮੈਂ ਚੱਪਲਾਂ ਹੀ ਪਾ ਜਾਂਦਾ, ਬੂਟ ਤਾਂ ਗਰਮੀ।
ਆ ਤੁਹਾਨੂੰ ਕਹਿੰਦਾ ਮੈਨੂੰ ਚੱਕ ਲੈ।
ਗਰਮੀ ਬਹੁਤ ਆ ਨਾ, ਚੱਪਲਾਂ ਹੀ ਲੈ ਜਾਣਾ। ਚੱਪਲਾਂ ਹੈ ਕਿੱਥੇ ਮੇਰੀਆਂ?
ਬਾਹਰ ਹੀ ਪਈਆਂ।
ਬਾਹਰ ਪਈਆਂ, ਚੱਪਲਾਂ 'ਚ ਠੀਕ ਆ, ਕੋਈ ਗਰਮੀ ਜ਼ਿਆਦਾ ਹੈ ਹਨਾ, ਬੂਟ ਕਿਹੜੇ ਪਾ ਹੁੰਦੇ ਆ?
ਸੈਂਡਲ।
ਪੈਂਟ ਸ਼ਰਟ ਹੀ ਉਹ ਨਹੀਂ ਪਾ ਹੁੰਦੀ ਗਰਮੀਆਂ ਕਰਕੇ। ਬਸ ਆਹ ਲੋਅਰ ਆ, ਟੀ ਸ਼ਰਟ ਮੈਂ ਇੱਕ ਅੱਧੀ ਹੋਰ ਦੇਖੂੰਗਾ, ਲੋਅਰ ਟੀ ਸ਼ਰਟ ਜਾਂਦਾ ਆਉਂਦਾ ਦੇਖੂੰਗਾ ਵੀ ਜੇ ਕੋਈ ਮਿਲ ਜਾਵੇ ਕੋਈ ਇੱਥੇ ਤੇ ਲਿਆਉਂਗਾ ਆਉਣ ਲੱਗਿਆ। ਤੇ ਹਾਂ, ਤੇਰੇ ਵਾਸਤੇ ਲਿਆਵਾਂ ਕੋਈ ਜੇ ਅਸੀਂ ਖੜੇ ਕਿਤੇ, ਜੇ ਖੜੇ ਕੋਈ ਨਾਈਟ ਨੂਟ ਸੂਟ?
ਆ ਲਿਆ ਦਿਓ, ਨਾਲੇ ਉਹ ਪਾਣੀ ਵਾਲਾ ਦੇਖਿਓ ਜੇ ਮਿਲ ਗਿਆ ਕਿਤੇ।
ਅੱਛਾ, ਨਿਆਣਿਆਂ ਵਾਸਤੇ ਹੈ ਨਾ। ਚੱਲ ਮੈਂ ਦੇਖੂੰਗਾ ਵੀ ਜੇ ਕਿਤੇ ਪਾਸੇ ਮੈਨੂੰ ਮਿਲ ਗਿਆ, ਮੋਰਿੰਡੇ ਮਰੁੰਡੇ ਖੈੜ ਖੂੜ ਖੜੇ ਹੁੰਦੇ ਆ, ਠੀਕ ਨੀ?
ਆਹੋ, ਫਿਰ ਜਾਇਓ ਸਾਜਰੇ ਵੀ ਧੁੱਪਾ ਹੋ ਜਾਂਦੀ ਆ।
ਹਾਂ, ਚੱਲ ਠੀਕ ਆ, ਮੈਂ ਚੱਲਾਂ, ਮੈਂ ਜਾਇਆ ਮੈਂ, ਮੈਂ ਜਾਇਆ ਮੈਂ। ਬੁਗਰੀ ਬੁਗਰੀ।
ਮੈਂ ਵੀ ਇਹਨੂੰ ਲੱਗੀ ਤੀ ਮਾਲਸ਼ ਕਰਕੇ, ਮੈਂ ਕਿਹਾ ਨਲਾ ਦੇਵਾਂ।
ਨਲਾ ਦੇ, ਨਲਾ ਦੇ, ਗਰਮੀ। ਚਲੋ ਠੀਕ ਹੈ ਜੀ, ਤੇ ਵੀਡੀਓ ਨੂੰ ਸਾਡੇ ਨੂੰ ਦਿਓ ਆਗਿਆ ਸਾਨੂੰ, ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਫਿਰ ਇੱਕ ਤੋਂ ਦੁਬਾਰਾ ਬੇਨਤੀ ਹੈ ਜੀ, ਆਪਣੇ ਪਿੰਡਾਂ ਦੇ ਵਿੱਚ ਗਰੁੱਪ ਜ਼ਰੂਰ ਬਣਾਓ, WhatsApp ਗਰੁੱਪ, ਤਾਂ ਕਿ ਜਿਹੜੇ ਅੱਜ ਕੱਲ੍ਹ ਚੋਰੀਆਂ ਡਕੈਤੀਆਂ ਹੋ ਰਹੀਆਂ, ਬਹੁਤ ਹੋ ਰਹੀਆਂ। ਖਾਸ ਕਰਕੇ ਭੈਣਾਂ ਨੂੰ ਬੇਨਤੀ ਆ, ਜੇ ਕੋਈ ਅਣਜਾਣ ਬੰਦਾ ਆ ਵੀ ਜਾਂਦਾ ਨਾ ਤੁਹਾਡੇ ਘਰ, ਤਾਂ ਦਰਵਾਜ਼ਾ ਨਾ ਖੋਲ੍ਹੋ, ਉਹਨੂੰ ਬਾਹਰੋਂ ਪੁੱਛੋ, ਹਾਂਜੀ ਕੌਣ ਆ ਕੌਣ ਨਹੀਂ। ਜੇ ਤੁਹਾਨੂੰ ਲੱਗਦਾ ਵੀ ਸਾਡੀ ਜਾਣ ਪਛਾਣ ਦਾ ਹੈ, ਫੇਰ ਦਰਵਾਜ਼ਾ ਖੋਲ੍ਹੋ, ਪਰ ਅਣਜਾਣ ਵਿਅਕਤੀ ਨੂੰ ਦਰਵਾਜ਼ਾ ਨਾ ਖੋਲ੍ਹੋ, ਕਿਉਂਕਿ ਚੋਰੀਆਂ ਡਕੈਤੀਆਂ ਬਹੁਤ ਹੋ ਰਹੀਆਂ। ਇਹ ਜ਼ਰੂਰੀ ਨਹੀਂ ਵੀ ਬੰਦੇ ਨਾਲ, ਲੇਡੀਜ਼ ਵੀ ਬਹੁਤ ਜੁੜੀਆਂ ਹੋਈਆਂ, ਲੇਡੀਜ਼ ਵੀ ਬਹੁਤ ਜੁੜੀਆਂ ਹੋਈਆਂ। ਤੇ ਬਾਕੀ ਆਪਣਾ ਖਾਸ ਧਿਆਨ ਰੱਖੋ, ਗਰਮੀ ਬਹੁਤ ਆ, ਵੱਧ ਤੇ ਵੱਧ, ਹਾਂ, ਵੱਧ ਤੇ ਵੱਧ ਆਪਣੇ ਬੱਚਿਆਂ ਨੂੰ ਤੇ ਆਪਣਾ ਵੀ ਧਿਆਨ ਰੱਖੋ, ਪਾਣੀ ਜ਼ਰੂਰ ਪਿਲਾਓ ਵੱਧ ਤੇ ਵੱਧ ਬੱਚਿਆਂ ਨੂੰ ਵੀ। ਤੇ ਇੱਕ ਹੋਰ ਬੇਨਤੀ, ਤੇ ਜ਼ਿਆਦਾ ਤੋਂ ਜ਼ਿਆਦਾ ਜਾਨਵਰਾਂ ਨੂੰ ਵੀ, ਜਾਨਵਰਾਂ ਨੂੰ ਵੀ ਕੋਠਿਆਂ ਤੇ ਪਾਣੀ ਜ਼ਰੂਰ ਰੱਖੋ, ਹਨਾ। ਜਿੰਨੇ ਕੁ ਜੋਗੇ ਹੈਗੇ ਆ, ਸੇਵਾ ਕਰਦੇ ਰਹੋ, ਪਰਮਾਤਮਾ ਫਲ ਜ਼ਰੂਰ ਦਿੰਦਾ, ਕਿਸੇ ਕਦੇ ਨਾ ਕਦੇ ਆ ਕੇ ਟਾਈਮ ਦੇ ਵਿੱਚ ਉਹ ਤੁਹਾਨੂੰ ਫਲ ਜ਼ਰੂਰ ਮਿਲੂਗਾ। ਤੇ ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ 'ਚ।